ਆ ਦੇ ਦਾਂਗੇ ਸੱਠ ਦੀ।
ਕਿੰਨੇ ਦੀ?
ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ। ਠੀਕ ਆ, ਲੈ ਤੋਰ ਇਹਨੂੰ। ਲੈ ਵੀ ਇੱਕ ਆ ਮੱਝ ਬਾਈ ਕੋਲੇ ਹਨਾ, ਸੱਠ ਹਜ਼ਾਰ ਦੀ ਲੈਣ ਦੇਣਾ। ਭਲੂਣ ਝੋਟੀ ਹੈਗੀ, ਦਸ ਲੀਟਰ ਦੁੱਧ ਹੈਗਾ, ਦੋ ਮਹੀਨਿਆਂ ਦੀ ਗੱਭਣ ਹੈਗੀ।
ਚੈੱਕ ਕਰੋ।
ਲੈ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਭਲੂਣ ਝੋਟੀ ਤੋਰ ਕੇ ਦਿਖਾਉਣਾ ਇੱਕ ਹੋਰ ਹਨਾ।
ਓਏ ਆ ਖੋਲ ਦੇ ਤੋ
ਕੋਈ ਗੱਲ ਨਹੀਂ ਬਾਈ, ਹੌਲੀ ਟਿਕਾਣਾ ਖੋਲੋ, ਕੋਈ ਗੱਲ ਨਹੀਂ।
ਵੀਡੀਓ ਬਣਾਉਣੀ ਇਹਨੇ ਤਾਂ।
ਤੇ ਕੱਦ ਕਾਠ ਦੇਖੋ ਤੁਸੀਂ ਝੋਟੀ ਦਾ ਬਹੁਤ ਹੈਗਾ। ਤੇ ਬਾਕੀ ਆਪਾਂ ਡਿਟੇਲ ਬਾਬੇ ਤੋਂ ਲੈ ਕੇ ਦੇਵਾਂ। ਥਣ ਹਵਾਨਾ ਇਹਦਾ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਤੁਸੀਂ, ਤਾਜ਼ੀ ਸੂਈ ਹੋਈ ਹੈਗੀ, ਸਿੰਗਾਂ ਸੁੰਗਾਂ ਦੀ ਕੱਦ ਕਾਠ ਦੀ ਚੰਗੀ ਆ ਝੋਟੀ, ਘਰ ਦੀ ਝੋਟੀ ਆ ਬਾਕੀ ਇਹ ਹਨਾ। ਤੇ ਬਾਕੀ ਬਾਈ ਨਾਲ ਕਰਾਂਗੇ ਗੱਲਬਾਤ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਕਰ ਲਓ, ਕੱਦ ਕਾਠ ਦੇਖੋ ਤੁਸੀਂ, ਬਾਡੀ ਬਣਤਰ ਦੀ ਬਹੁਤ ਸੋਹਣੀ ਝੋਟੀ ਹੈਗੀ। ਦੇਖੋ ਤੁਸੀਂ, ਥਣ ਹਵਾਨਾ ਵੀ ਜਿਹੜਾ ਸੋਹਣਾ ਲੱਗਦਾ ਤੁਹਾਨੂੰ ਵੀਡੀਓ ਤੇ ਸ਼ਾਇਦ ਉਹਨਾਂ ਵਧੀਆ ਨਾ ਲੱਗੇ ਹਨਾ। ਮੋੜ ਲਿਆ ਬਾਬੇ। ਤੇ ਸਾਇਜ਼ ਸੂਜ ਵੀ ਥਣਾ ਸੋਹਣਾ ਗਾ। ਤੇ ਬਾਕੀ ਆਪਾਂ ਦੁੱਧ ਦੀ ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ ਤੁਹਾਨੂੰ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾਗਾ। ਪਹਿਲੇ ਸੂਏ ਦੀ ਝੋਟੀ ਹੈਗੀ, ਚੰਗੀ ਹੈਗੀ, ਘਰ ਦੀ ਝੋਟੀ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਲੈ ਦਿਆਂਗੇ ਤੁਹਾਨੂੰ ਆਪਾਂ। ਥਣ ਹਵਾਨਾ ਜਿਹੜਾ ਇਧਰੋਂ ਸਾਈਡ ਤੋਂ ਦੇ ਸਕਦੇ ਤੁਸੀਂ। ਕੱਦ ਕਾਠ ਵੀ ਚੰਗਾ ਗਾ, ਬਾਡੀ ਬਣਤਰ ਦੀ ਵਧੀਆ। ਆਈ ਆ ਬਾਹਰ, ਬਾਕੀ ਬਾਬੇ ਨੂੰ ਪੁੱਛਦੇ ਆ ਗੱਲਬਾਤ। ਹਾਂਜੀ ਬਾਬਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆਪਣਾ?
ਰਾਮਨਗਰ।
ਰਾਮਨਗਰ ਆ, ਨੇੜੇ ਹੀ ਰਹਿ ਗਿਆ ਫਿਰ ਤਾਂ ਹਨਾ, ਮੰਨ ਲਓ ਵੀ ਰਾਮਪੁਰਾ ਮੋੜ ਦੇ ਰੋਡ ਤੇ ਹੀ ਰਹਿ ਗਿਆ ਹਨਾ।
ਹਾਂਜੀ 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 ਹਾਂਜੀ
ਠੀਕ ਆ, ਜ਼ਿਲ੍ਹਾ ਬਠਿੰਡਾ ਪੈਂਦਾ ਹਨਾ। ਠੀਕ ਆ, ਆਪਣੀ ਆਹ ਭਲੂਣ ਝੋਟੀ ਹੈਗੀ, ਕਹਿ ਕਿ ਦਿਨ ਹੋ ਗਏ ਸੂਈ ਨੂੰ?
ਹਾਂਜੀ। ਇਹ ਪਰਸੋਂ ਹੀ ਸੂਈ ਹੈ ਜੀ।
ਪਰਸੋਂ ਸੂਈ ਆ। ਬੱਚਾ ਕੀ ਆ ਮਗਰੇ ਦੇ?
ਕੱਟੀ ਆ।
ਮਗਰ ਕੱਟੀ ਹੈਗੀ।
ਹਾਂਜੀ।
ਠੀਕ ਆ, ਤੇ ਦੁੱਧ ਦਾ ਕੀ ਕੰਪੈਸਿਟੀ ਰੂ?
ਦੁੱਧ ਹੁਣ ਤਾਂ ਦੇਖੋ ਜੀ, ਦੁੱਧ ਅਠਾਰਾਂ ਤੋਂ ਸਤਾਰਾਂ ਤੋਂ ਘਟਣਾ ਨਹੀਂ, ਜਿਵੇਂ ਚੱਡਾ। ਹੁਣ ਤਾਂ ਪਰਸੋਂ ਸੂਈ ਆ।
ਹਾਂ, ਥਣ ਹਵਾਨਾ ਸੋਹਣਾ ਗਾ ਨਾ।
ਹਾਂ, ਪਰਸੋਂ ਸੂਈ, ਅੱਜ ਬਾਜ਼ਾਰ ਲਾਤਾ।
ਠੀਕ ਆ, ਠੀਕ ਆ, ਠੀਕ ਆ। ਹਜੇ ਤਾਂ ਪਰਸੋਂ ਹੀ ਸੂਈ ਆ, ਮੰਨ ਲਾ ਹਜੇ ਦੁੱਧ ਤੇ ਆਊ ਹਨਾ।
ਪਰਸੋਂ ਸੂਈ ਆ ਜੀ। ਹਾਂਜੀ ਹਾਂਜੀ।
ਠੀਕ ਆ, ਮੰਨ ਲਾ ਵੀ ਬਾਡੀ ਬਣਤਰ ਦੇ ਹਿਸਾਬ ਨਾਲ ਵੀ ਬਾਰਾਂ ਤੇਰਾਂ ਲੀਟਰ ਦੁੱਧ ਕਰ ਸਕਦੀ ਆ ਹਨਾ ਮੌਜ ਨਾਲ।
ਪੰਦਰਾਂ ਦੇ ਲਗਭਗ ਜਾਊ ਜੀ, ਜਿਵੇਂ ਚੱਡਾ, ਜਿਵੇਂ ਹੁਣ ਹੁਣ ਵੀ ਧਾਰਾਂ ਚੰਗੀਆਂ ਥੱਲੇ।
ਠੀਕ ਆ, ਠੀਕ ਆ, ਠੀਕ ਆ।
ਹੁਣ ਆਪਾਂ ਹਜੇ ਡੱਬਾ ਵਾਲੀ ਗੱਲ ਨਹੀਂ ਕਰ ਸਕਦੇ, ਕੱਚੀ ਗੱਲ ਕਿ ਪਰਸੋਂ ਸੂਈ ਕਰਕੇ।
ਹਾਂ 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 ਹਾਂ।
ਰਾਮਨਗਰ।
ਤੇ ਮਗਰ ਕੱਟੀ ਆ ਗਈ। ਮੁੱਲ ਮੁੱਲ ਕੀ ਕਰਦਾ?
ਕੱਟੀ ਹੈ ਜੀ। ਇੱਕ ਦਸ।
ਮੁੱਲ ਇੱਕ ਲੱਖ ਦਸ ਹਜ਼ਾਰ ਆ।
ਹਾਂਜੀ, ਆਪਣੀ ਹੈ ਜੀ।
ਠੀਕ ਆ,
ਤੋਰੀ ਕਮਲ ਅਸੀਂ ਮੁੱਲ ਹੀ ਕਰਿਆ ਸੀ।
ਨੰਬਰ ਬੋਲੋ ਜੀ।
ਚੁਰਾਨਵੇਂ ਸੀ ਚਾਲੀ ਇਕਾਨਵੇਂ ਇੱਕ ਸੌ ਸੰਤਾਲੀ।
ਚੁਰਾਨਵੇਂ ਛੇ ਸੌ ਚਾਲੀ ਇਕਾਨਵੇਂ ਇੱਕ ਸੌ ਸੰਤਾਲੀ।
ਹਾਂਜੀ
ਠੀਕ ਆ, ਲੈ ਵੀ ਰਾਮਨਗਰ ਦੀ ਝੋਟੀ ਆ, ਇਹ ਘਰ ਦੀ ਝੋਟੀ ਹੈਗੀ।
ਹਾਂਜੀ।
ਤੇ ਬਾਕੀ ਰੇ ਦੁੱਧ ਬਾਬਾ ਕਹਿੰਦਾ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਦੀ ਕੰਪੈਸਿਟੀ ਰਹੂ, ਕਿਉਂਕਿ ਪਹਿਲਾਂ ਥੱਲੇ ਏਡਾ ਵੱਡਾ ਹਵਾਨਾ, ਥਣ ਹਵਾਨਾ, ਆਰਡਰ ਕੁਆਲਿਟੀ ਨਹੀਂ ਹੁੰਦੀ ਦੇਖਣ ਨੂੰ ਹਨਾ।
ਪਹਿਲੀ ਕੱਟੀ ਸਾਡੇ ਕੋਲ ਇਹੋ ਜਿਹਾ ਹਵਾਨਾ ਭਾਲ ਕੇ
ਚੰਗੀਆਂ ਝੋਟੀਆਂ ਦੀ ਹੁੰਦੀ ਆ, ਚੰਗੇ ਆ ਥਣ ਥੁਣਾ ਦਾ ਸਾਈਜ਼ ਵੀ ਸੋਹਣਾ ਗਾ, ਆਰਡਰ ਆਰਡਰ ਵੀ ਚੰਗਾ ਗਾ। ਬਾਕੀ ਇਹਦੇ ਗਾਹਕ ਤੁਸੀਂ ਦੇਖੋ ਲੱਗੀ ਜਾਂਦੇ ਆ ਹਨਾ, ਤੇ ਚੰਗੀ ਆ ਝੋਟੀ। ਤੇ ਬਾਕੀ ਜੇ ਨਾ ਵੀ ਕੀਤਾ ਤੁਸੀਂ ਬਾਬੇ ਨਾਲ ਸੰਪਰਕ ਕਰਕੇ ਜਿਹੜਾ ਪੁੱਛ ਸਕਦੇ ਹੋ, ਝੋਟੀ ਲੈ ਸਕਦੇ ਹੋਗੇ।
ਗੱਲ ਆਪਾਂ ਉਹ ਨਹੀਂ ਕਰਦੇ।
ਦੋਸਤੋ, ਤੁਹਾਨੂੰ ਇੱਕ ਆਪਾਂ ਬਹੁਤ ਸੋਹਣੀ ਮੱਝ ਜਿਹੜੀ ਤੋਰ ਕੇ ਦਿਖਾਉਣੇ ਆ ਹਨਾ।
ਦੇਖੋ ਤੁਸੀਂ ਪਹਿਲਾਂ ਤੁਰਦੀ ਚੈੱਕ ਕਰ ਲਿਓ। ਬਾਡੀ ਬੰਤ ਦੀ ਬਾਡੀ ਸਟ੍ਰਕਚਰ ਸੋਹਣੀ ਆ, ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਾ ਹੋਇਆ। ਦੁੱਧ ਆਰਡਰ ਆਰਡਰ ਦੇਖੋ ਤੁਸੀਂ, ਮੋਟੇ ਮੋਟੇ ਜਿਹੜੇ ਮੱਝ ਨੂੰ ਥਣ ਲੱਗੇ ਹੋਏ ਆ ਹਨਾ, ਸਾਈਡ ਤੋਂ ਵੀ ਚੈੱਕ ਆਊਟ ਕਰ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕਿੰਨੇ ਸੂਏ ਸੂਈ ਆ ਜਾਂ ਸੂਣਾ ਕਿੰਨਾ ਦੁੱਧ ਆ ਹਨਾ, ਕੀ ਮਾਲ ਮੁੱਲ ਕਰਦਾ ਇਹਦਾ, ਦੱਸਦੇ ਆ ਬਾਈ ਨੂੰ। ਦੇਖੋ ਜੀ ਥਣ ਹਵਾਨਾ ਦੇਖੋ ਤੁਸੀਂ ਮੱਝ ਦਾ, ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਦੇਖੋ ਤੁਸੀਂ ਸਾਇਜ਼ ਸੂਈ ਥਣਾਂ ਦਾ ਸੋਹਣਾ ਗਾ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਆਪਾਂ ਡਿਟੇਲ ਲੈਂਦੇ ਆ। ਆ ਜਾ ਵੀ ਬੂਟਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਈਨਾ ਬਾਜ ਬਾਈ, ਜ਼ਿਲ੍ਹਾ ਸੰਗਰੂਰ ਬਾਈ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਸੰਗਰੂਰ। ਬਾਈ ਦੋਨੇ ਪਸ਼ੂ ਆਪਣੀ ਆ ਇਹ?
ਹਾਂਜੀ,
ਠੀਕ ਆ ਬਾਈ, ਜਿਹੜੀ ਆਪਾਂ ਆਹ ਝੋਟੀ ਤੋਰੀ ਆ, ਸੂਈ ਆ ਕਿ ਸੂਣਾ ਇਹਨੇ ਹਜੇ?
ਇਹ ਸੂਈ ਵੀ ਆ ਜੀ, ਸੂਈ ਉਹ ਦੱਸ ਦੇਣਾ ਜੀ।
ਕਹਿ ਕਿ ਦਿਨਾਂ ਦੀ? ਤੇ ਬੱਚਾ ਕੀ ਹੈ ਮਗਰ ਬਾਈ?
ਬੱਚਾ ਪਤਾ ਨਹੀਂ ਜੀ, ਇਹ ਵੀ ਵੇਚ
ਦੇਖੋ ਲੈ ਵੀ ਸੂਈ ਹੋਈ ਆ ਦਸ ਕੁ ਦਿਨਾਂ ਦੀ, ਮਗਰ ਕੱਟਾ ਗਾ।
ਕੱਟਾ ਜੀ।
ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ ਬਾਈ। ਕਿੰਨਾ ਕੁ ਦੁੱਧ ਆ ਇਹਦੇ ਥੱਲੇ?
ਦੁੱਧ ਹੁਣ ਵੀਰੇ ਸਤਾਰਾਂ ਕਿਲੋ ਆ।
ਸਤਾਰਾਂ ਕਿਲੋ। ਕੈ ਕੈ ਮੰਨ ਲਾ ਵੀ ਕਿੰਨੇ ਸੂਏ ਸੂਈ ਦੱਸਿਆ?
ਇਹ ਦੂਜੇ ਸੂਏ
ਦੂਜੇ ਸੂਏ, ਸਤਾਰਾਂ ਲੀਟਰ ਤਸੱਲੀ ਵਾਲਾ ਜਮਾ।
ਹੁਣ ਜੀ, ਚਾਹੀ ਦੋ ਡੰਗ ਚੋ ਲਿਆ।
ਠੀਕ ਆ ਠੀਕ ਆ। ਤੇ ਬਾਈ ਮੁੱਲ ਮੱਲ ਕੀ ਕਰਤਾ ਇਹਦਾ?
ਮੁੱਲ ਤਾਂ ਇੱਕ ਸੱਠ ਕਰਦੇ,
ਇੱਕ ਲੱਖ ਸੱਠ ਹਜ਼ਾਰ ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ ਇਹਦਾ ਮੱਝ ਦਾ?
ਇੱਕ ਚਾਲੀ ਦੇ ਦਾਂਗੇ ਜੀ।
ਇੱਕ ਚਾਲੀ ਦੀ। ਠੀਕ ਆ। ਲੈ ਵੀ ਬਾਈ ਕਹਿੰਦਾ ਇੱਕ ਸੱਠ ਮੁੱਲ ਕਰਦੇ, ਇੱਕ ਚਾਲੀ ਦੇ ਦਾਂ। ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਜਮਾ ਕੰਡੇ ਵਾਲਾ ਤਿਆਰ ਆ ਹਨਾ। ਬਾਕੀ ਇਹ ਤਸੱਲੀ ਨਾਲ ਘਰੋਂ ਵੀ ਚਵਾ ਕੇ ਦੇ ਦੇਣਗੇ। ਥਣ ਹਵਾਨਾ ਆਰਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੋਈ ਹੈਗੀ। ਬਾਕੀ ਨੰਬਰ ਲੈ ਜਾਣਾ ਬਾਈ ਨਾਲ, ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋਗੇ ਜੇ ਤੁਸੀਂ ਮੱਝ ਲੈਣੀ ਹੋਈ ਆ। ਨੰਬਰ ਬੋਲੀ ਬਾਈ ਬੁੱਟੇ ਆਪਣਾ।
ਨੜਿਨਵੇਂ ਇੱਕ ਤਰਤਾਲੀ ਵੀਰੇ, ਅਠਾਹਠ ਜ਼ੀਰੋ ਸਤੱਤਰ।
ਨੜਿਨਵੇਂ ਇੱਕ ਸੌ ਤਰਤਾਲੀ ਅਠਾਹਠ ਜ਼ੀਰੋ ਸਤੱਤਰ। ਠੀਕ ਆ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂ ਵੀਰੇ,
ਘਰੇ ਕਿੰਨੇ ਕੁ ਪਸ਼ੂ ਹੁੰਦੇ ਆ ਬਾਈ ਹੋਰ?
ਘਰੇ ਹੁੰਦੇ ਆ ਪੰਜ ਚਾਰ ਹਰ ਪਾਸੇ।
ਪੰਜ ਚਾਰ ਆ। ਮੰਨ ਲਓ ਵੀ ਜੇ ਹੋਰ ਕਿਸੇ ਵੀ ਤਰ੍ਹਾਂ ਦਾ ਘੱਟ ਰੇਟ ਵਾਲਾ ਪਸ਼ੂ ਖਰੀਦਣਾ, ਉਹ ਵੀ ਸੰਪਰਕ ਕਰ ਸਕਦੇ ਆ ਨਾ ਤੁਹਾਡੇ ਨਾਲ।
ਹਾਂਜੀ।
ਠੀਕ ਆ ਬਾਈ, ਧੰਨਵਾਦ। ਲੈ ਵੀ ਮਿੱਤਰੋ, ਬਾਈ ਦਾ ਵਪਾਰ ਦਾ ਕੰਮ ਆ, ਜੇ ਤੁਸੀਂ ਹੋਰ ਘੱਟ ਵਾਲੇ ਪਸ਼ੂ ਖਰੀਦਣਾ ਤਾਂ ਵੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਇਆ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਜੇ ਆਹ ਝੋਟੀ ਲੈਣੀ ਆ, ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਹੈਗਾ ਕੰਡੇ ਵਾਲਾ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਿਹੜੀ ਝੋਟੀ ਖਰੀਦ ਸਕਦੇ ਹੋਗੇ। ਜੀ ਸਤਿ ਸ੍ਰੀ ਅਕਾਲ ਦੋਸਤੋ। ਲਓ ਵੀ ਦੋਸਤੋ, ਸਵਾਗਤ ਆ ਆਪਣੇ ਜਟਾਣਾ ਫਾਰਮਿੰਗ YouTube channel ਤੇ। ਲਓ ਵੀ ਅੱਜ ਦੀ ਵੀਡੀਓ ਜਿਹੜੀ ਆਪਾਂ ਮੌੜ ਪਸ਼ੂ ਮੰਡੀ ਤੋਂ ਬਣਾ ਰਹੇ ਹਾਂ ਹਨਾ, ਜਿਹੜੀ ਮੈਂ ਤੁਹਾਨੂੰ ਪਤਾ ਵੀ ਇਹ ਮਹੀਨੇ ਦੀ ਵੀਹ ਤਰੀਕ ਨੂੰ ਲੱਗਦੀ ਆ, ਅੱਜ ਵੀਹ ਬਾਰਾਂ ਦੋ ਹਜ਼ਾਰ ਤੇਈ ਤੇ ਇਸ ਸਾਲ ਦੀ ਲਾਸਟ ਮੰਡੀ ਆ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਆਜੋ ਫਿਰ ਤੁਹਾਨੂੰ ਇੱਕ ਆਪਾਂ ਤੋਕੜ ਗੱਭਣ ਝੋਟੀ ਤੋਰ ਕੇ ਦਿਖਾਵਾਂਗੇ, ਜਿਹਦਾ ਰੇਟ ਸੱਠ ਹਜ਼ਾਰ ਰੁਪਈਆ ਹੈਗਾ ਤੇ ਪਹਿਲੇ ਸੂਏ ਸੂਈ ਹੋਈ ਹੈਗੀ, ਮਗਰ ਕੱਟੀ ਹੈਗੀ ਤੇ ਦਸ ਲੀਟਰ ਬਾਈ ਕਹਿੰਦਾ ਦੁੱਧ ਹੈਗਾ ਹਨਾ। ਜੇ ਕਿਸੇ ਲੈਣੀ ਹੋਈ ਤਾਂ ਸੰਪਰਕ ਕਰ ਲਓ, ਨੰਬਰ ਵੀਡੀਓ ਦੇ ਵਿੱਚ ਉਹਦਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਜ਼ਰੂਰ ਆਪਣੇ ਸਬਸਕ੍ਰਾਈਬ ਕਰ ਲਿਓ। ਆਜੋ ਫਿਰ ਵੀਡੀਓ ਦੀ ਕਰਦੇ ਆਪਾਂ ਸ਼ੁਰੂਆਤ ਤੇ ਲੈਂਦੇ ਹਾਂ ਡਿਟੇਲ। ਲੈ ਵੀ ਇੱਕ ਜਵਾਕ ਦੇਖੋ ਤੁਸੀਂ ਹਨਾ, ਮੰਡੀ ਦੇ ਆਉਣ ਦਾ ਕਰਕੇ ਨਾ ਇਹਨੇ ਛੁੱਟੀ ਮਾਰ ਲਈ ਸਕੂਲੋਂ, ਕਹਿੰਦਾ ਮੈਂ ਸਕੂਲ ਨਹੀਂ ਗਿਆ, ਸੌਂਕ ਵਾਲਾ ਹੈਗਾ।
ਇਹਨੇ ਨਿਊਜ਼ੀਲੈਂਡ ਜਾਣਾਗਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਾਚਾ ਜਾਊ ਹੈ। ਠੀਕ ਆ, ਠੀਕ ਆ, ਠੀਕ ਆ। ਲੈ ਵੀ ਆ ਇੱਧਰ ਫਿਰ, ਉਰਾਂ ਹੀ ਖੜ ਜਾ, ਇੱਥੇ ਇੱਥੇ ਹੀ ਖੜਾ, ਉੱਥੇ ਮੱਝ ਕੋਲੇ ਖੜਾ। ਲੈ ਵੀ ਫਿਰ ਜਵਾਕ ਨਾਲ ਆਪਾਂ ਕਰਦੇ ਆ ਗੱਲਬਾਤ। ਆ ਇੱਧਰ ਜਾ ਕੇ। ਕੀ ਹਾਲ ਆ?
ਠੀਕ ਆ।
ਕੀ ਨਾਮ ਆਗਾ?
ਏਕਮਜੀਤ।
ਏਕਮ। ਕਿਹੜਾ ਪਿੰਡ ਆ?
ਤੁੰਗ ਵਾਲੀ।
ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ ਹਨਾ। ਠੀਕ ਆ। ਫਿਰ ਮੰਡੀ ਤੇ ਆਇਆ ਅੱਜ ਤੇ ਫਿਰ ਸਕੂਲ ਨਹੀਂ ਗਿਆ ਅੱਜ? ਛੁੱਟੀ ਮਾਰ ਲਈ। ਠੀਕ ਆ। ਕੈ ਮੱਝਾਂ ਲੈ ਕੇ ਆਇਆ ਮੰਡੀ ਤੇ? ਇੱਕ ਹੀ ਲੈ ਕੇ ਆਇਆ ਸੀ। ਠੀਕ ਆ। ਘਰ ਦੀ ਆਪਣੀ? ਠੀਕ ਆ। ਤੇ ਸੂਈ ਹੋਈ ਆ? ਠੀਕ ਆ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਉੱਨੀ ਵੀਹ ਦਿਨ ਹੋ ਗਏ।
ਉੱਨੀ ਵੀਹ ਦਿਨ ਹੋ ਗਏ। ਇੰਨੀ ਜਾਣਕਾਰੀ ਰੱਖਦਾ ਯਾਰ। ਠੀਕ ਆ। ਪੂਰਾ ਸ਼ੌਂਕ ਆ ਫਿਰ ਮੱਝਾਂ ਦਾ ਹੈ? ਇਸ ਸਾ ਪੂਰੇ ਸਾਂਭਦਾ, ਇਸ ਨਮਾਉਂਦਾ ਵੀ ਇਹੀ ਆ। ਤੇ ਲੈ ਵੀ ਦੇਖੋ ਤੁਸੀਂ, ਨਿੱਕਾ ਜਿਹਾ ਜਵਾਕ ਆ ਹਨਾ, ਤੇ ਨਮਾਉਂਦਾ ਨਮਾਉਂਦਾ ਵੀ ਇਹੀ ਆ, ਕਹਿੰਦੇ ਸਾਂਭਦਾ ਵੀ ਇਹੀ ਆ। ਤੇ ਹੁਣ ਵੀ ਪੂਰੀ ਐ ਲੱਗਿਆ ਪਿਆ ਸੀਗਾ ਤੜਕੇ ਤੜਕੇ। ਤੇ ਫਿਰ ਬਾਹਰ ਵੀ ਜਾਣਾ ਸੀ ਹਨਾ, ਬਾਹਰ ਜਾਏਗਾ? ਕਿੱਥੇ ਜਾਣਾਗਾ?
ਨਿਊਜ਼ੀਲੈਂਡ।
ਨਿਊਜ਼ੀਲੈਂਡ। ਚਾਚੇ ਕੋਲੇ ਜਾਣਾਗਾ। ਠੀਕ ਆ। ਤੇ ਫਿਰ ਪੜ੍ਹਾਈ ਦਾ ਕਿਵੇਂ ਕਰੇਗਾ?
ਪੜ੍ਹਾਈ ਉੱਥੇ ਕਰੂੰਗਾ।
ਉੱਥੇ ਕਰੇਗਾ। ਠੀਕ ਆ। ਲੈ ਵੀ ਨਿੱਕਾ ਜਿਹਾ ਜਵਾਕ ਆ ਹਨਾ। ਤੇ ਰੇਟ ਫਿਰ ਇੱਕ ਲੱਖ ਵੀਹ ਹਜ਼ਾਰ ਮੰਗਦਾਗਾ, ਦੇਂਗਾ ਕਿੰਨੇ ਦੀ?
ਦੇਊਂਗਾ ਇੱਕ ਦਸ ਦੀ।
ਇੱਕ ਦਸ ਦੀ। ਠੀਕ ਆ। ਨੰਬਰ ਬੋਲ ਫਿਰ ਤੇਰਾ।
ਬਾਹਠ ਚੁਰਾਸੀ ਉਣੱਤਰ ਚੌਦਾਂ ਚੌਂਤੀ।
ਬਾਹਠ ਤਿਰਾਸੀ।
ਬਾਹਠ ਚੁਰਾਸੀ ਉਣੱਤਰ ਚੌਦਾਂ ਚੌਂਤੀ।
ਠੀਕ ਆ। ਚੌਦਾਂ ਚੌਂਤੀ ਆਏ ਪਿੱਛੇ। ਠੀਕ ਆ। ਲੈ ਵੀ ਆਹ ਨੰਬਰ ਆਗਾ। ਤੇ ਫਿਰ ਦੁੱਧ ਦੱਧ ਕਿੰਨਾ ਕੁ ਐਂ ਤਾਂ ਦੱਸ ਦੇ ਮੱਝ ਥੱਲੇ।
ਬਾਰਾਂ ਤੇਰਾਂ ਲੀਟਰ ਆ।
ਬਾਰਾਂ ਤੇਰਾਂ ਲੀਟਰ। ਠੀਕ ਆ। ਜੇ ਕੋਈ ਵੀਡੀਓ ਦੇਖ ਕੇ ਤੇਰੇ ਘਰੇ ਆ ਗਿਆ ਚਵਾਉਣ, ਫਿਰ ਚਵਾ ਦੇਗਾ ਇੰਨਾ? ਠੀਕ। ਅੱਛਾ, ਤਿੰਨ ਡੰਗ ਚੋ ਲੈਣਾ ਹੈ ਭਲਾਂ ਦੀ। ਠੀਕ ਆ। ਲੈ ਵੀ ਨਿੱਕਾ ਜਵਾਕ ਕਹਿੰਦਾ ਆਪਾਂ ਤਿੰਨ ਡੰਗ ਚਵਾ ਦਾਂਗੇ, ਬਾਰਾਂ ਤੇਰਾਂ ਲੀਟਰ ਆ ਦੁੱਧ ਹੈ। ਕਿੰਨੇ ਸੂਏ ਸੂਈ ਆ ਮੱਝ ਤੇਰੀ ਫਿਰ?
ਚੌਥੇ।
ਚੌਥੇ ਸੂਏ ਆ। ਠੀਕ ਆ। ਲੈ ਵੀ ਡਬਲ ਮੱਝ ਆ ਹਨਾ, ਚੌਥੇ ਸੂਏ ਸੂਈ ਹੋਈ ਆ। ਬੱਚੀ ਨੇ ਪੂਰੀ ਐਂ ਜਾਣਕਾਰੀ ਦਿੱਤੀ ਆ, ਪੂਰਾ ਐ ਹੜਿਆ ਹੋਇਆ ਹੈਗਾ। ਦੇਖ ਤੂੰ, ਤੁਹਾਨੂੰ ਇੱਕ ਬਹੁਤ ਜ਼ਬਰਦਸਤ ਆਪਾਂ ਮੱਝ ਤੋਰ ਕੇ ਦਿਖਾਉਣੇ ਆ, ਰਾਜਸਥਾਨ ਤੋਂ ਬਾਈ ਲੈ ਕੇ ਆਇਆ ਹਨਾ। ਤੇ ਵੀਹ ਲੀਟਰ ਪਲੱਸ ਵਾਲੀ ਮੱਝ ਆ ਗਈ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਓ, ਸਿੰਗਾਂ ਸੁੰਗਾਂ ਦੀ ਕੁੰਡੀ ਆ ਜਮਾ। ਤੇ ਥਣ ਹਵਾਨਾ ਦੇਖੋ ਤੁਸੀਂ ਮੱਝ ਦਾ, ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ ਤੇ ਸੂਈ ਹੋਈ ਤਾਜੀ ਹੈਗੀ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਦੇਖੋ ਤੁਸੀਂ ਥਣ ਹਵਾਨਾ ਜਿਹੜਾ ਲੱਗਿਆ ਹੋਇਆ ਮੱਝ ਨੂੰ ਬਹੁਤ ਡਬਲ ਲੱਗਿਆ। ਮੋੜ ਲਿਆ ਬਾਈ। ਦੇਖੋ ਤੁਸੀਂ ਸਾਈਡ ਸੂਟ ਤੋਂ ਦੇਖੋ ਤੁਸੀਂ, ਵੀਹ ਪਲੱਸ ਦੁੱਧ ਵਾਲੀ ਹੈਗੀ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤੁਸੀਂ ਆਰਡਰ ਆਰਡਰ ਦੇਖੋ ਸਾਈਡ ਤੋਂ। ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਦੋ ਤਿੰਨ ਮੱਝਾਂ ਜਿਹੜੀਆਂ ਲੈ ਕੇ ਆਇਆ ਹਨਾ ਮੰਡੀ ਤੇ। ਤੇ
ਉਹ ਦੇਖ ਇੱਧਰ ਧਿਆਨ ਕਰ ਬਣਾਉਣਾ।
ਤੇ ਬਾਕੀ ਆਰਡਰ ਆਰਡਰ ਦੇਖੋ ਤੁਸੀਂ, ਬਹੁਤ ਜ਼ਬਰਦਸਤ ਮੱਝ ਆ ਗਈ। ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈਂਦੇ ਹਾਂ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਸੂਏ ਸੂਈ ਹੋਈ ਆ, ਕਿੰਨਾ ਦੁੱਧ ਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਆਏ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ,
ਕਿਹੜੀ ਜਗ੍ਹਾ ਤੋਂ ਆਇਆ ਰਮਨਦੀਪ?
ਰਾਜਸਥਾਨ ਤੋਂ ਜੀ।
ਰਾਜਸਥਾਨ ਤੋਂ। ਤੇ ਬਾਈ ਜਿਹੜੀ ਆਪਾਂ ਆਹ ਮੱਝ ਤੋਰੀ ਹੈਗੀ, ਬੰਨ ਦੇ, ਬੰਨ ਦੇ, ਬੰਨ ਦੇ ਬਾਈ, ਪਹਿਲਾਂ ਬੰਨ ਦੇ, ਕੋਈ ਗੱਲ ਨਹੀਂ। ਲੈ ਵੀ ਬੰਨ ਕੇ ਆਪਾਂ ਡਿਟੇਲ ਫੇਰ ਲੈਣੇ ਆ ਬਾਈ ਤੋਂ। ਦੇਖੋ ਤੁਸੀਂ, ਪੂਰੀ ਜ਼ਬਰਦਸਤ ਮੱਝ ਆ ਗਈ। ਬੋਲੇਗਾ? ਆ ਜਾ, ਆ ਜਾ ਬਾਈ, ਆ ਜਾ ਇੱਥੇ ਜਗ੍ਹਾ, ਇੱਧਰ ਖੜ ਜਾ। ਹਾਂ ਰਮਨਦੀਪ, ਜਿਹੜੀ ਆਪਾਂ ਆਹ ਮੱਝ ਤੋਰੀ ਆ, ਕਿੰਨੇ ਸੂਏ ਸੂਈ ਹੋਈ ਆ?
ਹਾਂਜੀ, ਇਹ ਦੂਜੇ ਸੂਏ ਸੂਈ ਹੈ ਬਾਈ ਜੀ।
ਦੂਜੇ ਸੂਏ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਆਹ ਰਾਤ ਕੱਲ੍ਹ ਹੀ ਸੂਈ ਹੈ ਜੀ।
ਕੱਲ ਹੀ ਸੂਈ ਆ, ਤਾਜੀ ਸੂਈ ਹੋਈ ਆ। ਬੱਚਾ ਕੀ ਆ ਮਗਰ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ।
ਹਾਂਜੀ,
ਤੇ ਬਾਈ ਦੁੱਧ ਅੱਧ ਕਿੰਨਾ ਕਰ ਜੂ ਇਹ?
ਦੁੱਧ ਪਹਿਲੇ ਸੂਏ ਦਿੱਤਾ ਵੀ ਨੌ ਲੀਟਰ ਟਾਈਮ ਦਾ।
ਨੌ ਲੀਟਰ ਟਾਈਮ ਦਾ, ਅਠਾਰਾਂ ਲੀਟਰ।
ਹਾਂਜੀ
ਹੁਣ ਵੀਹ ਲੀਟਰ ਤੋਂ ਵੱਧ ਜਾਊਗੀ।
ਹਾਂਜੀ ਹਾਂਜੀ
ਠੀਕ ਆ, ਠੀਕ ਆ, ਚੰਗੀ ਆ ਮੱਝ ਹਨਾ।
ਹਾਂਜੀ ਹਾਂਜੀ ਬਹੁਤ ਚੰਗੀ ਜੀ।
ਤੇ ਦੂਜੇ ਸੂਏ ਸੂਈ ਹੋਈ ਆ, ਪੂਰੀ ਜ਼ਬਰਦਸਤ ਮੱਝ ਆ ਗਈ।
ਹਾਂਜੀ
ਤੇ ਬਾਕੀ ਇਹਦੇ ਪਹਿਲੇ ਸੂਏ ਬਾਈ ਅਠਾਰਾਂ ਲੀਟਰ ਕੱਢਤਾ ਸੀ।
ਹਾਂਜੀ ਹਾਂਜੀ ਡੱਬੇ ਮਾਰਨਾ ਜੀ।
ਠੀਕ ਆ, ਠੀਕ ਆ, ਡੱਬੇ ਮਾਰਮੇ ਹਨਾ।
ਹਾਂਜੀ
ਤੇ ਬਾਕੀ ਰੇ ਊਂ ਰਾਜਸਥਾਨ ਵਾਲੀਆਂ ਮੱਝਾਂ ਚੰਗੀਆਂ ਹੁੰਦੀਆਂ ਹਨਾ।
ਹਾਂਜੀ ਹਾਂਜੀ।
ਠੀਕ ਆ, ਦੁੱਧ ਮੱਝਾਂ ਖੁੱਲੀਆਂ ਨਹਾਉਂਦੀਆਂ ਨਹਾਉਂਦੀਆਂ ਉੱਥੇ ਹਨਾ। ਇੱਥੇ ਤਾਂ ਹੁਣ ਪੰਜਾਬ 'ਚ ਤਾਂ ਬੰਦ ਆ ਕੰਮ ਟੋਬੇ ਡਾਬਿਆਂ ਦਾ। ਹਾਂ ਹਾਂ ਹਾਂ, ਠੀਕ ਆ, ਠੀਕ ਆ। ਤੇ ਬਾਈ ਰੇਟ ਰੂਟ ਕੀ ਕਰਤਾ ਇਹਦਾ?
ਰੇਟ ਮੰਗਦੇ ਤਾਂ ਦੋ ਲੱਖ ਦਸ ਹਜ਼ਾਰ ਹੈ ਜੀ।
ਮੰਗਦੇ ਤਾਂ ਦੋ ਲੱਖ ਦਸ ਹਜ਼ਾਰ ਆ, ਲੈਣ ਦੇਣ ਵਾਲਾ ਦੱਸ ਤੂੰ, ਡਰ ਜਾਣਗੇ। ਇੱਕ ਸੱਤਰ ਦੀ ਜਮਾ। ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜਾਊ ਹਨਾ।
ਹਾਂਜੀ ਹਾਂਜੀ।
ਨੰਬਰ ਬੋਲ ਦਿਆ ਆਪਦਾ।
ਅਠਾਨਵੇਂ ਦੋ ਸੌ ਬਾਨਵੇਂ
ਅਠਾਨਵੇਂ ਦੋ ਸੌ ਬਾਨਵੇਂ ਤਰਾਨਵੇਂ ਦੋ ਸੌ ਅਠਾਸੀ।
ਤਰਾਨਵੇਂ ਦੋ ਸੌ ਅਠਾਸੀ। ਹਾਂਜੀ ਹਾਂਜੀ, ਇੱਕ ਹੋਰ ਹੈ ਨੀਲੀ ਰਾਵੀ ਹੈ ਜੀ ਇੱਕ।
ਹੋਰ ਵੀ ਮੱਝਾਂ ਲੈ ਕੇ ਆਏ ਆਪਣੀਆਂ, ਹੋਰ ਕਿਹੜੀਆਂ ਗੀਆਂ? ਇੱਕ ਨੀਲੀ ਰਾਵੀ ਤੋਰ ਕੇ ਦਿਖਾ ਯਾਰ। ਲੈ ਵੀ ਇੱਕ ਆਪਾਂ ਤੁਹਾਨੂੰ ਨੀਲੀ ਰਾਵੀ ਤੋਰ ਕੇ ਦਿਖਾਉਣਾ ਨਾ, ਰਾਜਸਥਾਨ ਵਾਲੇ ਮੱਝਾਂ ਬਾਈ ਕੋਲੇ ਚੰਗੀਆਂ ਹੈਗੀਆਂ। ਦੇਖੋ ਸਿਆ ਨੀਲੀ ਰਾਵੀ ਦੀ ਖੜੀ ਹੈਗੀ, ਤੇ ਤੋਰ ਕੇ ਇਹ ਦਿਖਾਉਣੇ ਆ ਡਿਟੇਲ ਇਹਦੇ ਬਾਰੇ ਵੀ ਆਪਾਂ ਤੁਹਾਨੂੰ ਲੈ ਲੈਣਾ। ਨੰਬਰ ਜਿਹੜਾ ਬਾਈਆਂ ਦਾ ਬੋਲਤਾ, ਤੇ ਬਾਕੀ ਦੇ ਤੁਸੀਂ ਸੰਪਰਕ ਕਰ ਲਿਓ, ਰੇਟ ਦੀ ਫੋਨ ਤੇ ਗੱਲਬਾਤ ਹੋ ਜਾਊ। ਆਹ ਨੀਲੀ ਰਾਵੀ ਦੀ ਜਿਹੜੀ ਮੱਝ ਤੁਸੀਂ ਤੁਰਦੀ ਚੈੱਕ ਕਰ ਕਰ ਲਿਓ। ਥਣ ਹਵਾਨਾ ਦਸ ਦਿਨਾਂ ਦੀ ਕੱਚੀ ਆ ਇਹ ਹਜੇ। ਬਾਕੀ ਦੇ ਆਰਡਰ ਆਰਡਰ ਇਹਨੇ ਹੋਰ ਵੀ ਬਣਾਉਣਾ ਹਜੇ ਹਨਾ। ਬਾਕੀ ਆਪਾਂ ਬਾਈ ਤੋਂ ਡਿਟੇਲ ਲੈਣਾ ਵੀ ਇਹਦਾ ਕੀ ਰੇਟ ਰਹੂਗਾ ਤੇ ਕਿੰਨਾ ਦੁੱਧ ਦੱਧ ਰਹੂਗਾ। ਦੇਖੋ ਸੀ ਨੀਲੀ ਰਾਵੀ ਦੀ ਹੈਗੀ, ਦਸ ਦਿਨਾਂ ਦੀ ਜਿਹੜੀ ਕੱਚੀ ਆ ਹਜੇ। ਊਂ ਆਰਡਰ ਆਰਡਰ ਬਹੁਤ ਡਬਲ ਆ ਇਹਦਾ ਵੀ, ਤੇ ਮੰਨ ਲਾ ਵੀ ਹਜੇ ਤਾਂ ਹੋਰ ਬਣਾ ਜੂ, ਕੱਢ ਜੂ ਹਨਾ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ, ਬੰਨ ਦੇ ਬਾਈ, ਤੇ ਕਰਦੇ ਆ ਰਮਨਦੀਪ ਬਾਈ ਨਾਲ ਗੱਲ ਆਪਾਂ ਵੀ ਇਹਦਾ ਕੀ ਮੁੱਲ ਕਰਿਆ, ਕਿੰਨੇ ਦੁੱਧ ਪਾਊਗੀ, ਸਾਰੀ ਡਿਟੇਲ ਆਪਾਂ ਇਹਦੇ ਬਾਰੇ ਵੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆਗੇ। ਜੇ ਕੋਈ ਚਾਹਵਾਨ ਵੀਰ ਆ ਤਾਂ ਬਾਈਆਂ ਨਾਲ ਤੁਸੀਂ ਸੰਪਰਕ ਕਰ ਲਿਓ। ਹੋਰ ਮੱਝਾਂ ਲੈਣ ਵਾਸਤੇ ਵੀ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਕਹਿੰਦੇ ਰਾਜਸਥਾਨ ਤੋਂ ਬਾਈਆਂ ਦਾ ਵਪਾਰ ਦਾ ਕੰਮ ਹਨਾ। ਬਾਈ ਜਿਹੜੀ ਆਪਾਂ ਆਹ ਨੀਲੀ ਰਾਵੀ ਦੀ ਮੱਝ ਤੋਰੀ ਹੈਗੀ, ਇਹ ਕਿੰਨਾ ਕੁ ਦੁੱਧ ਦੱਧ ਪਾ ਜੂਗੀ?
ਹਾਂਜੀ, ਇਹਨੇ ਪਹਿਲੇ ਸੂਏ ਪਾਈ ਅੱਠ ਲੀਟਰ ਟਾਈਮ ਦਾ, ਸਾਢੇ ਅੱਠ ਲੀਟਰ ਟਾਈਮ ਦਾ।
ਅੱਠ ਸਾਢੇ ਅੱਠ ਲੀਟਰ, ਸੋਲਾਂ ਕੁ ਲੀਟਰ ਪਾਇਆਗਾ ਦੰਦਾ।
ਹਾਂਜੀ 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 ਹਾਂਜੀ
ਤੇ ਦੂਜੇ ਸੂਏ ਸੂਣਾ ਇਹਨੇ ਹੁਣ ਅੱਠ ਦਸ ਦਾ ਲੈ ਜੂਗੀ।
ਹਾਂਜੀ ਹਾਂ, ਲੈ ਜੂਗੇ ਅੱਠ ਦਸ ਦਿਨ ਲੈ ਜੂਗੇ। ਹਾਂਜੀ,
ਠੀਕ ਆ, ਠੀਕ ਆ। ਤੇ ਰਮਨਦੀਪ ਇਹਦਾ ਕੀ ਮੁੱਲ ਰੱਖਦਾ?
ਇਹਦਾ ਇੱਕ ਲੱਖ ਵੀਹ ਹਜ਼ਾਰ ਹੈ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ,
ਠੀਕ ਆ, ਲੈਣ ਦੇਣ ਇਹਦਾ ਮਾਨ ਤਾਨ ਹੋ ਜੂ।
ਕਰ ਦਾਂਗੇ ਮਾਨ ਤਾਨ ਕੋਈ।
ਬਾਕੀ ਆਪਣਾ ਵਪਾਰ ਦਾ ਕੰਮ ਆ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਪਸ਼ੂ ਆਪਣੇ ਕੋਲੇ ਕਿੰਨੇ ਕੁ ਹੁੰਦੇ ਆ ਘਰੇ?
ਘਰੇ ਹੁੰਦੇ ਦਸ ਬਾਰਾਂ ਪਸ਼ੂ ਹੁੰਦੇ ਆ ਟਾਈਮ।
ਦਸ ਬਾਰਾਂ ਹੁੰਦੇ ਹੈਗੇ। ਮੰਨ ਲਓ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਉੱਥੋਂ ਆ ਕੇ ਵੀ ਖਰੀਦ ਸਕਦੇ ਆ ਨਾ, ਤਸੱਲੀ ਕਰਕੇ ਹਨਾ, ਦੁੱਧ ਚਵਾ ਕੇ।
ਹਾਂਜੀ, ਤਸੱਲੀ ਕਰਕੇ ਲਓ, ਦੋ ਟਾਈਮ ਤਿੰਨ ਟਾਈਮ ਚੋ ਕੇ ਲਓ।
ਹਾਂ, ਦੋ ਤਿੰਨ ਡੰਗ ਚਵਾ ਕੇ ਵੀ ਬੰਦਾ ਲਿਆ ਸਕਦਾ ਗਾ।
ਹਾਂਜੀ ਹਾਂਜੀ।
ਰਾਜਸਥਾਨ ਖਾਸ ਤੋਂ ਹੀ ਆ ਕਿ ਪਿੰਡ ਕਿਹੜਾ ਗਾ?
ਰਾਜਸਥਾਨ ਪਿੰਡ ਜੰਡਾ ਵਾਲੀ ਪਿੰਡ ਹੈ ਜੀ।
ਜੰਡਾਂ ਵਾਲੀ ਪਿੰਡ ਆ। ਠੀਕ ਆ, ਠੀਕ ਆ, ਪਿੰਡ ਜੰਡਿਆਂ ਵਾਲੀ ਆ, ਜ਼ਿਲ੍ਹਾ ਹਨੂੰਮਾਨਗੜ੍ਹ, ਠੀਕ ਆ, ਰਾਜਸਥਾਨ ਹਨਾ। ਲੈ ਵੀ ਬਾਈਆਂ ਨਾਲ ਤੁਸੀਂ ਜਿਹੜਾ ਸੰਪਰਕ ਕਰ ਲਿਓ। ਨੰਬਰ ਬਾਈ ਇੱਕ ਵਾਰੀ ਹੋਰ ਬੋਲ ਦੇ।
ਨੰਬਰ ਅਠਾਨਵੇਂ ਦੋ ਸੌ ਬਾਨਵੇਂ ਤਿਰਾਨਵੇਂ ਦੋ ਸੌ ਅਠਾਸੀ।
ਅਠਾਨਵੇਂ ਦੋ ਸੌ ਬਾਨਵੇਂ ਤਿਰਾਨਵੇਂ ਦੋ ਸੌ ਅਠਾਸੀ।
ਹਾਂਜੀ।
ਠੀਕ ਆ। ਲੈ ਵੀ ਇਹ ਰਾਜਸਥਾਨ ਵਾਲਿਆਂ ਬਾਈਆਂ ਦਾ ਨੰਬਰ ਹੈਗਾ ਤੇ ਬਾਕੀ ਇਹਦੇ ਵਪਾਰ ਦਾ ਬਾਈਆਂ ਦਾ ਕੰਮ ਆ ਹਨਾ। ਜੇ ਕੋਈ ਤੁਸੀਂ ਘਰੋਂ ਤਸੱਲੀ ਨਾਲ ਕੋਈ ਮੱਝ ਚੋ ਚੋ ਕੇ ਲਿਆਉਣੀ ਆ ਤਾਂ ਉਹ ਵੀ ਲਿਆ ਸਕਦੇ ਹੋਗੇ। ਬਾਕੀ ਇਹਦੇ ਚੰਗੀਆਂ ਮੱਝਾਂ ਬਾਈ ਰੱਖਦੇ ਆ ਨਾ, ਚੰਗੇ ਦੁੱਧ ਵਾਲੀਆਂ ਗੀਆਂ, ਚੰਗੀ ਕੁਆਲਿਟੀ ਵਾਲੀਆਂ। ਤੇ ਆਹ ਤੀਜੇ ਨੰਬਰ ਵਾਲੀ ਮੱਝ ਜਿਹੜੀ ਤੁਰਦੀ ਚੈੱਕ ਕਰ ਲਿਓ ਤੁਸੀਂ। ਦੇਖੋ ਤੁਸੀਂ, ਇਹ ਆ ਤੀਜੇ ਨੰਬਰ ਤੇ ਮੱਝ ਜਿਹੜੀ ਤੁਰਦੀ ਆਪਾਂ ਤੁਹਾਨੂੰ ਦਿਖਾਉਣਾ। ਥਣ ਹਵਾਨਾ ਇਹਦਾ ਵੀ ਬਹੁਤ ਸੋਹਣਾ ਗਾ, ਗੈਬ ਗੂਬ ਥਣਾਂ ਦਾ ਬਹੁਤ ਹੈਗਾ। ਬਾਕੀ ਇਹਦੇ ਬਾਈ ਚੰਗੀਆਂ ਮੱਝਾਂ ਜਿਹੜੀਆਂ ਲੈ ਕੇ ਆਉਂਦੇ ਆ ਹਨਾ ਮੰਡੀ ਤੇ, ਚੰਗੇ ਦੁੱਧ ਵਾਲੀਆਂ। ਦੇਖੋ ਤੁਸੀਂ, ਇਹ ਤੀਜੇ ਨੰਬਰ ਵਾਲੀ ਮੱਝ ਆ ਗਈ ਤੁਰਦੀ, ਚੈੱਕ ਆਊਟ ਕਰ ਲਿਓ। ਥਣਾ ਥੁਣਾ ਦਾ ਇਹਦਾ ਮੂਹਰਲੇ ਤੇ ਮਗਰਲੇ ਥਣਾ ਦਾ ਵੀ ਗੈਬ ਗੂਬ ਸੋਹਣਾ ਹੈਗਾ, ਵਧੀਆ ਹੈਗਾ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਆ ਯਾਰ ਅਮਨਦੀਪ ਕਿੱਥੇ ਗਿਆ?
ਆਏ ਦੇ
ਆ ਜਾ ਆ ਜਾ।
ਤਿੰਨ ਦਿਨਾਂ ਦੀ ਸੂਈ ਹੈ ਜੀ ਭਾਜੀ।
ਤਿੰਨ ਦਿਨ ਹੋ ਗਏ ਸੂਈ ਨੂੰ ਹੈ। ਕਿੰਨੇ ਸੂਏ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਹੈ ਜੀ ਜੀ।
ਦੂਜੇ ਸੂਏ। ਠੀਕ ਆ, ਠੀਕ ਆ। ਤੇ ਦੁੱਧ ਅੱਧ ਇਹਦੇ ਥੱਲੇ ਕਿੰਨਾ ਕੁ ਹੋਊ?
ਆ ਹੁਣ ਬਾਰਾਂ ਲੀਟਰ ਤਿਆਰ ਹੈ ਬਾਈ ਜੀ।
ਬਾਰਾਂ ਲੀਟਰ ਤਿਆਰ ਆ ਜਮਾ।
ਹਾਂਜੀ ਹਾਂਜੀ।
ਠੀਕ ਆ, ਮੰਨ ਲਓ ਵੀ ਬਾਰਾਂ ਤੇਰਾਂ ਤੇਰਾਂ ਲੀਟਰ ਕਰ ਜੂਗੀ, ਚੌਦਾਂ ਕਿਲੋ ਕਰ ਜੂਗੀ।
ਚੌਦਾਂ ਚੌਦਾਂ ਕਿਲੋ ਦੁੱਧ ਦੇਣਾ ਜੀ।
ਤੇ ਇਹਦਾ ਕੀ ਰੇਟ ਰੂਟ ਰੱਖਿਆਗਾ?
ਇਹਦਾ ਇੱਕ ਦਸ ਹੈ ਜੀ, ਲੈਣ ਦੇਣ ਜੀ।
ਇੱਕ ਦਸ ਲੈਣ ਦੇਣਾ।
ਜੀ
ਠੀਕ ਆ, ਬਾਕੀ ਮੌਕੇ ਤੇ ਮਾਨ ਤਾਨ ਗੱਲਬਾਤ ਫੋਨ ਉੱਤੇ ਹੋ ਜੂ ਹਨਾ।
ਹਾਂਜੀ ਹਾਂਜੀ, ਮੌਕੇ ਤੇ ਫੋਨ ਤੇ ਹੋਰ ਹੋ ਜੀ।
ਠੀਕ ਆ, ਠੀਕ ਆ, ਕਿਉਂਕਿ ਮੰਡੀ ਦੇ ਰੇਟ ਜਿਹੜੇ ਕਰਨੇ ਪੈਂਦੇ ਹੈਗੇ, ਕੋਈ ਗੱਲ ਨਹੀਂ, ਮੂੰਹੋਂ ਮੰਗੇ ਤਾਂ ਕੋਈ ਦਿੰਦਾ ਵੀ ਨਹੀਂ।
ਹਾਂ ਹਾਂ
ਤੇ ਬਾਕੀ ਹੋਰ ਮੱਝਾਂ ਖਰੀਦਣ ਵਾਸਤੇ ਵੀ ਤੁਹਾਡੇ ਨਾਲ ਜਿਹੜਾ ਬਾਈ ਸੰਪਰਕ ਕਰ ਸਕਦੇ ਹੋ। ਲੈ ਵੀ ਰਾਜਸਥਾਨ ਤੋਂ ਬਾਈ ਜਿਹੜੇ ਹਨਾ ਤਿੰਨ ਚਾਰ ਮੱਝਾਂ ਜਿਹੜੀਆਂ ਇੱਥੇ ਲੈ ਕੇ ਆਏ ਹੈਗੇ। ਬਾਕੀ ਇਹਦੇ ਹੋਰ ਹੋਰ ਮੱਝਾਂ ਖਰੀਦਣ ਲਈ ਤੁਸੀਂ ਵੀ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ।
ਛੇ ਹੈ ਜੀ, ਛੇ।
ਜੇ ਪਿੰਡੋਂ ਜਾ ਕੇ ਬਾਈਆਂ ਤੋਂ ਚਵਾ ਕੇ ਲਿਆਉਣਾ, ਜੰਡਾ ਵਾਲੀ ਪਿੰਡ ਆ, ਜ਼ਿਲ੍ਹਾ ਹਨੂੰਮਾਨਗੜ੍ਹ ਤੇ ਰਾਜਸਥਾਨ ਤੋਂ ਬਾਈ ਮੰਡੀ ਤੇ ਮੱਝਾਂ ਲੈ ਕੇ ਆਏ ਸੀ। ਹੋਰ ਮੱਝਾਂ ਖਰੀਦਣ ਲਈ ਵੀ ਸੰਪਰਕ ਕਰ ਲਿਓ। ਆ ਜਾਓ ਫਿਰ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਹੋਰ ਮੱਝਾਂ ਦੀ ਡਿਟੇਲ ਲੈ ਕੇ ਦਿੰਦੇ ਹਾਂ ਮੌੜਾਂ ਦੀਆਂ, ਕਿਉਂਕਿ ਜਿਹੜੀ ਮੌੜ ਮੰਡੀ ਜਿਹੜੀ ਬਹੁਤ ਜ਼ਬਰਦਸਤ ਪਸ਼ੂਆਂ ਦੇ ਮੰਡੀ ਲੱਗਦੀ ਹੈ ਹਨਾ। ਚੰਗੇ ਚੰਗੇ ਰੇਟ ਵਾਲੇ ਪਸ਼ੂ ਜਿਹੜੇ ਪਹੁੰਚਦੇ ਹੈਗੇ ਤੇ ਬਾਕੀ ਚੰਗੇ ਰੇਟ ਵਾਲੀਆਂ ਮੱਝਾਂ ਇੱਥੇ ਪਹੁੰਚਦੀਆਂ, ਵੱਡੇ ਡਬਲ ਹਨਾ। ਤੇ ਬਾਕੀ ਇੱਧਰ ਹੋਰ ਦਿਖਾਉਣੇ ਆਪਾਂ ਮੱਝਾਂ।
ਆ ਲੈ ਲਈ ਦਾ ਵੀ ਮੈਂ ਮੈਂ ਵੀਡੀਓ ਬਣਾ।
ਨੀਲੀ ਰਾਵੀ ਦੀ ਮੱਝ ਆ ਇਹ।
ਹਾਂਜੀ, ਇਹਦਾ ਸੱਤਰ ਹਜ਼ਾਰ ਰੁਪਏ ਲੈਣੀ ਹੈ।
ਹਾਂਜੀ, ਦੱਸੋ ਇਹਦੇ ਬਾਰੇ। ਸੱਤਰ ਹਜ਼ਾਰ ਦੀ ਲੈਣ ਦੇਣ, ਚੌਦਾਂ ਕਿਲੋ।
ਹਾਂ, ਚੌਦਾਂ ਕਿਲੋ ਦੁੱਧ ਹੈ ਪੱਕਾ।
ਕਿੰਨੇ ਸੂਈ ਸੂਈ ਆ?
ਆ ਤੀਜੇ ਸੂਈ ਸੂਈ ਹੈ।
ਆ ਕੱਟੀ ਵੀ ਕੱਟੀ ਆ ਮਗਰ।
ਇਹਦੀ ਕੱਟੀ ਆ। ਹਾਂ, ਕੱਟੀ
ਠੀਕ ਆ, ਠੀਕ ਆ। ਆਹ ਕੱਟੀ ਆ ਦੋਸਤੋ। ਸੱਤਰ ਹਜ਼ਾਰ ਰੁਪਿਆ ਬਾਈ ਕਹਿੰਦਾ ਆਪਾਂ ਲੈਣ ਦੇਣ ਆਗਾ, ਚੌਦਾਂ ਲੀਟਰ ਦੁੱਧ ਆ ਕਹਿੰਦਾ।
ਸੱਤਰ ਹਜ਼ਾਰ
ਤਸੱਲੀ ਨਾਲ ਚਵਾ ਦੇਗਾ ਚੌਦਾਂ ਲੀਟਰ?
ਪੱਕੀ ਪੱਕਾ ਜੀ। ਲੀਲੀ ਦਾ ਵੀ ਹੈ, ਮੰਨੀ ਤੰਨੀ ਮੈਂ ਸਾਡੇ।
ਠੀਕ ਆ, ਠੀਕ ਆ, ਠੀਕ ਆ। ਲੈ ਵੀ ਇੱਕ ਆਹ ਬਾਈਆਂ ਕੋਲੇ ਮੱਝ ਆ ਗਈ ਹਨਾ।
ਇੱਕ ਪਲੂਣ ਝੋਟੀ ਹੈ, ਦੋ ਮਹੀਨਿਆਂ ਦੀ ਗੱਭਣ ਹੈ।
ਆਹ ਭਲੂਣ ਝੋਟੀ ਹੈਗੀ, ਦੋ ਮਹੀਨਿਆਂ ਦੀ ਗੱਭਣ ਹੈਗੀ।
ਹਾਂ, ਦਸ ਕਿਲੋ ਦੁੱਧ ਹੈ।
ਠੀਕ ਆ, ਠੀਕ ਆ।
ਆ ਦੇ ਦਾਂਗੇ ਸੱਠ ਦੀ।
ਕਿੰਨੇ ਦੀ?
ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ।
ਹਾਂਜੀ, ਸੱਠ।
ਠੀਕ ਆ, ਲੈ ਤੋਰ ਇਹਨੂੰ। ਲੈ ਵੀ ਇੱਕ ਆ ਮੱਝ ਬਾਈ ਕੋਲੇ ਹਨਾ, ਸੱਠ ਹਜ਼ਾਰ ਦੀ ਲੈਣ ਦੇਣਾ, ਭਲੂਣ ਝੋਟੀ ਹੈਗੀ, ਦਸ ਲੀਟਰ ਦੁੱਧ ਹੈਗਾ, ਦੋ ਮਹੀਨਿਆਂ ਦੀ ਗੱਭਣ ਹੈਗੀ।
ਚੈੱਕ ਕਰਵਾ ਕੇ, ਚੈੱਕ ਕਰਵਾ ਕੇ ਜੀ।
ਚੈੱਕ ਕਰਵਾ ਕੇ ਦੇਂਗਾ ਜਮਾ? ਠੀਕ ਆ, ਠੀਕ ਆ। ਲੈ ਵੀ ਝੋਟੀ ਦੇਖੋ ਤੁਸੀਂ, ਭਲੂਣ ਝੋਟੀ ਆ ਹਨਾ, ਤੇ ਦਸ ਲੀਟਰ ਬਾਈ ਕਹਿੰਦਾ ਤਸੱਲੀ ਨਾਲ ਆਪਾਂ ਚਵਾ ਕੇ ਦੇ ਦਿਆਂਗੇ। ਤੇ ਬਾਕੀ ਇਹਦੇ ਦੋ ਮਹੀਨਿਆਂ ਦੀ ਜਿਹੜੀ ਗੱਭਣ ਹੈਗੀ, ਬੱਚਾ ਹੈਗਾ ਮਗਰ?
ਆਓ ਮਗਰ ਕੱਟੀ
ਮਗਰ ਕੱਟੀ ਆ। ਹਾਂ ਠੀਕ ਆ, ਆਹ ਮਗਰ ਕੱਟੀ ਆ ਤੇ ਦੇਖ ਸਕਦੇ ਤੁਸੀਂ। ਤੇ ਬਾਕੀ ਇਹਦੇ ਸੱਠ ਹਜ਼ਾਰ ਦੀ ਲੈਣ ਦੇਣਾ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਚਾ
ਦੇਖੋ ਤੁਸੀਂ ਮਗਰ ਆਹ ਕੱਟੀ ਹੈਗੀ,
ਆ ਵੀਡੀਓ ਹੁਣ ਚਲਾ ਦੇ
ਸੱਠ ਹਜ਼ਾਰ ਲੈਣ ਦੇਣਾ ਜਮਾ,
ਉਹ ਯਾਰ ਦਾ ਯਾਰ, ਹੋਰ ਛੱਡ ਦਾਂਗੇ ਆਪਾਂ, ਛੱਡ ਦਾਂਗੇ, ਛੱਡ, ਟੈਨਸ਼ਨ ਨਾ ਕਰੋ।
ਹੋਰ ਵੀ ਛੱਡ ਦੇਗਾ। ਠੀਕ ਆ, ਠੀਕ ਆ, ਠੀਕ ਆ। ਦਸ ਲੀਟਰ ਜਮਾ ਤਸੱਲੀ ਆ ਦੁੱਧ।
ਹਾਂ, ਮੋੜ ਮੰਡੀ ਹੈ, ਜਲਦੀ ਕਰਕੇ ਆ ਜਾਓ, ਕੋਈ ਲੈ ਜਾਓ ਵੀਰ ਬਣ ਕੇ ਤਸੱਲੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਠੱਗੀ ਤੋਂ ਕੱਲ ਕੰਮ ਹੈ ਨਹੀਂ।
ਨੰਬਰ ਬੋਲ ਇੱਕ ਵਾਰੀ।
ਚੈੱਕ ਕਰਵਾ। ਅਠਾਨਵੇਂ ਦੋ ਸਤਾਸੀ ਗਿਆਰਾਂ ਛੇ ਸੌ ਉਣਹੱਤਰ,
ਠੀਕ ਆ, ਅਠਾਨਵੇਂ ਦੋ ਸੌ ਸਤਾਸੀ ਗਿਆਰਾਂ ਛੇ ਸੌ ਉਣਹੱਤਰ।
ਸਤਾਸੀ ਗਿਆਰਾਂ ਛੇ ਸੌ ਉਣਹੱਤਰ। ਹਾਂਜੀ।
ਠੀਕ ਆ। ਲੈ ਵੀ ਆਹ ਭਲੂਣ ਝੋਟੀ ਆ ਬਾਈ ਕੋਲੇ, ਸੱਠ ਹਜ਼ਾਰ ਮੁੱਲ ਕਰਦਾ, ਬਾਕੀ ਇਹਦੇ ਹੋਰ ਵੀ ਆਪਾਂ ਘੱਟ ਵੱਧ ਕਰ ਦਾਂਗੇ ਕਹਿੰਦਾ। ਮਗਰ ਕੱਟੀ ਆ, ਦੋ ਮਹੀਨੇ ਚੈੱਕ ਪਾਸ ਝੋਟੀ ਆ ਗਈ, ਦਸ ਕਿੱਲੋ ਬਾਈ ਕਹਿੰਦਾ ਦੁੱਧ ਆ ਇਹਦੇ ਥੱਲੇ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਲਿਓ, ਨੰਬਰ ਜਿਹੜਾ ਬੋਲਤਾ ਵੀਡੀਓ ਦੇ ਵਿੱਚ। ਠੀਕ ਆ ਜੀ।